amritsar ਦੇ ਵਿੱਚ ਇੱਕ ਵਾਰ ਫਿਰ ਮੁੜ ਤੋਂ ਪੰਜਾਬ ਪੁਲਿਸ ਵਿਵਾਦਾਂ ਦੇ ਵਿੱਚ ਉਸ ਵੇਲੇ ਆ ਗਈ ਜਦੋਂ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਮੁਲਾਜ਼ਮ ਦੇ ਉੱਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਗਏ ਨੇ। amritsar ਦੇ ਵਿੱਚ ਪੁਲਿਸ ਕਾਰਵਾਈ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ। ਪੀੜਤ ਨੌਜਵਾਨ ਨੇ ਦੱਸਿਆ ਕਿ amritsar ਦੇ ਅਧੀਨ ਆਉਂਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਕਿਸੇ ਕੰਮ ਲਈ ਗਿਆ ਹੋਇਆ ਸੀ। ਇਸ ਦੌਰਾਨ ਕੁਝ ਵਿਅਕਤੀਆਂ ਦੇ ਵੱਲੋਂ ਉਸ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਨੌਜਵਾਨ ਮੁਤਾਬਿਕ ਆਪਣੀ ਸੁਰੱਖਿਆ ਲਈ ਉਹ ਨੇੜਲੇ ਥਾਣੇ ਪਹੁੰਚਿਆ, ਪੁਲਿਸ ਤੋਂ ਮਦਦ ਮੰਗੀ, ਪਰ ਉੱਥੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ। ਉਸ ਨੇ ਦੋਸ਼ ਲਗਾਇਆ ਕਿ ਪੁਲਿਸ ਮੁਲਾਜ਼ਮਾਂ ਨੇ ਉਸ ਦੇ ਨਾਲ ਗਲਤ ਭਾਸ਼ਾ ਤੇ ਬਦਸਲੂਕੀ ਕੀਤੀ ਹੈ ਅਤੇ ਉਸ ਦਾ ਫੋਨ ਰਾਹੀਂ ਵੀਡੀਓ ਵੀ ਬਣਾਉਣੀ ਚਾਹੀ ਤਾਂ ਉਸ ਤੋਂ ਫੋਨ ਖੋਹ ਲਿਆ।
ਭਾਈ ਵੇਖੋ, ਆਹ ਮੁੰਡਾ ਵਾ, ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇ ਵਾਂ, ਠੀਕ ਆ। ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਂ ਰਾਤੀ 1:30 ਵਜੇ ਇੱਥੇ 24/7 ਤੇ ਆਇਆ ਵਾਂ, ਮੈਨੂੰ ਮੁੰਡੇ ਤੰਗ ਕਰਨ ਦੇ ਸੀ ਤੇ ਮੈਂ ਗ੍ਰੀਨ ਐਵਨਿਊ ਚੌਂਕੀ ਤੇ ਆਪਣੀ ਕੰਪਲੇਂਟ ਲੈ ਕੇ ਗਿਆ ਕਿ ਭਾਜੀ ਮੈਨੂੰ ਮੁੰਡੇ ਤੰਗ ਕਰਨ ਦੇ ਨੇ। ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਤਾ ਕਿ ਤੂੰ ਰਾਤੀ ਇੱਥੇ ਕੀ ਕਰਦਾ। ਕਹਿੰਦਾ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਵੇਖੋ ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ। ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹੱਥਕੜੀਆਂ ਲਾਈਆਂ, ਸਾਹਮਣੇ ਕੋਈ ਕਮਰਾ ਵਾ ਉੱਥੇ ਬੰਦ ਕੀਤਾ, ਉੱਥੇ ਮੈਨੂੰ ਵਾਹਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ। ਤੇ ਇੱਕ ਮੁੰਡਾ ਸੀ ਇਹਨਾਂ ਨਾਲ ਕੋਈ ਪ੍ਰਾਈਵੇਟ ਸੀਗਾ ਵਰਦੀ 'ਚ, ਉਹਨੂੰ ਕਹਿੰਦੇ ਗੇ ਹੈਗਾ, ਇਹਨਾਂ ਕੁਝ ਕਰਨਾ ਤੇ ਕਰ ਲਾ, ਠੀਕ ਆ। ਉਹਦੀ ਕੰਪਲੇਂਟ ਲੈ ਕੇ ਮੈਂ ਇਹਨਾਂ ਨੂੰ ਪੁੱਛਣ ਆਇਆ ਵਾਂ ਕਿ ਭਾਜੀ ਕੀ ਵਾਕਿਆ ਹੋਇਆ। ਪੁਲਿਸ ਦੀ ਵੀ ਸੁਣੀ, ਵੇਖੋ ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆ, ਇਹ ਸਾਡੀ ਸੁਰੱਖਿਆ ਲਈ ਆ, ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗਲਤ ਕੰਮ ਕਰੋ ਤੇ ਅਸੀਂ ਬੋਲੀਏ ਵੀ ਨਾ। ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਦਦ ਕਰਨ ਆਏ ਜਾਂਦੇ ਲੋਕਾਂ ਦੀ। ਯਾਰ ਅਸੀਂ ਮਦਦ ਕਰਨ ਆਏ ਆ, ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿ ਥੋੜਾ ਦਿੱਤਾ, ਤੁਹਾਡੇ ਕੋਲ ਇਨਸਾਫ ਦੀ ਮੰਗ ਕਰਨ ਹੀ ਆਏ ਆ, ਉਲਟਾ ਸਾਨੂੰ ਗਲਤ ਕਹਿੰਦੇ। ਦੱਸੋ ਤੁਸੀਂ ਹੁਣ ਦੱਸੋ ਉਹਦਾ ਕੀ ਕਸੂਰ ਵਿਚਾਰੇ ਦਾ, ਉਹ ਗੇ ਹੈਗਾ ਤੇ ਉਹ ਤਾਂ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਏਦਾਂ ਦਾ, ਮੇਰਾ ਕੀ ਕਸੂਰ ਆ, ਉਹ ਮਰ ਜੇ ਵਿਚਾਰਾ। ਜਾਂ ਤਾਂ ਫਿਰ ਕਹਿ ਦੋ ਕਿ ਗੇ ਨੂੰ ਸਮਾਜ
ਉਹ ਕਹਿੰਦੇ ਕਿ ਇਹਨਾਂ ਨੇ ਉਹਨੇ ਸ਼ਰਾਬ ਬਹੁਤ ਪੀਤੀ ਸੀ ਮੁੰਡੇ ਨੇ।
ਭਾਈ ਇਹਨਾਂ ਨੇ ਫਿਰ ਮੁਲਾਜ਼ਾ ਕਿਉਂ ਨਹੀਂ ਕਰਾਇਆ? ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ? ਇਹ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਫੜਦੇ ਹੋ ਉਹਦਾ ਮੁਲਾਜ਼ਾ ਕਰਾਓ ਕਿ ਉਹਨੇ ਡਰਿੰਕ ਕੀਤੀ ਹੈ। ਉਹ ਤਾਂ ਤੁਸੀਂ ਕਿਤੋਂ ਰਾਹ 'ਚ ਫੜ ਕੇ ਲਿਆਏ, ਉਹ ਤਾਂ ਵਿਚਾਰਾ ਆਪ ਚੌਂਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਲਈ, ਭਾਵੇਂ ਉਹਨੇ ਡਰਿੰਕ ਵੀ ਕੀਤੀ ਹੈ ਯਾਰ, ਮੰਨ ਲਓ ਜਦੋਂ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ, ਇਹਦਾ ਮਤਲਬ ਉਹਨੇ ਸ਼ਰਾਬ ਪੀਤੀ, ਉਹਨੂੰ ਕੋਈ ਮਾਰ ਜੇ ਜਾਂ ਕੁਝ ਕਰ ਜੇ।
ਉਹ ਕਹਿੰਦੇ ਆਪੇ ਡਿੱਗਿਆ।
ਉਹ ਭਾਜੀ ਆ ਡਿੱਗਣ ਦੇ ਨਿਸ਼ਾਨ ਇੱਧਰ ਆ ਸੰਜੂ
ਮੋਟਰਸਾਈਕਲ ਤੇ ਆਪ ਆਇਆ ਤੇ ਮੋਟਰਸਾਈਕਲ।
ਭਾਜੀ, ਇੱਧਰ ਆ, ਇੱਧਰ ਆਓ।
ਹਾਂ ਸਰ, ਆ ਛੋਟੀਆਂ ਨਿਸ਼ਾਨ ਕਿ ਡਿੱਗਣ
ਆ ਡਿੱਗਣ ਦੇ ਨਿਸ਼ਾਨ ਨੇ, ਦੱਸੋ ਮੈਨੂੰ। ਆ ਦੱਸੋ, ਆ ਡਿੱਗਣ ਦੇ ਨਿਸ਼ਾਨ ਨੇ ਭਾਜੀ, ਦੱਸੋ ਮੈਨੂੰ। ਤੁਸੀਂ ਘੱਟੋ ਘੱਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ, ਜੇ ਬਾਈ ਚਾਂਸ ਤੁਹਾਨੂੰ ਲੱਗਦਾ ਗਲਤ ਆ, ਤੁਸੀਂ ਸੌਰੀ ਫੀਲ ਕਰਾ ਦਿਓ। ਆਪਾਂ ਕੋਈ ਲੜਨਾ ਤੁਹਾਡੇ ਨਾਲ? ਅਸੀਂ ਤਾਂ ਆਪ ਕਹਿੰਦੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਆ, ਲੇਕਿਨ ਉੱਤੋਂ ਕਹਿੰਦੇ ਤੁਸੀਂ ਕਿਉਂ ਮਦਦ ਲਈ ਆ ਗਏ? ਦੱਸ, ਮਦਦ ਲਈ ਜੇ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣਗੇ ਕੌਣ? ਫਿਰ ਤਾਂ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਯਾਰ।
ਸਰ, ਮੇਰਾ ਨਾਮ ਸੰਜੂ ਸ਼ਰਮਾ ਹੈ।
ਇਹ ਕੀ ਗੱਲਬਾਤ ਹੋਈ ਜਿਹੜਾ?
ਸਰ, ਮੈਂ ਇੱਥੇ ਆਈ ਮਦਦ ਕਰਨ ਮੰਗਣ, ਠੀਕ ਹੈ। ਆਪਣੇ ਵੱਲ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਮਦਦ ਨਹੀਂ, ਖੁਦ ਹੀ ਗੁੰਡੇ ਗਏ, ਠੀਕ ਹੈ ਸਰ। ਤੇ ਇਹਨਾਂ ਨੇ ਕੀ ਕੀਤਾ, ਮੈਨੂੰ ਉੱਥੇ ਮੁੰਡੇ ਤੰਗ ਕਰਦੇ ਪਏ ਸੀ ਸਰ।
ਕਾਹਦੀ ਮਦਦ ਕਰਨ?
ਮੈਂ 24/7 ਆਇਆ ਸੀ ਸਮਾਨ ਲੈਣ ਤੇ ਮੁੰਡੇ ਮੈਨੂੰ ਤੰਗ ਕਰਦੇ।
ਤੁਸੀਂ ਕੀ ਕਰਦੇ? ਅੱਛਾ ਜੀ।
ਮੈਂ ਪੁਲਿਸ ਨੂੰ ਕਿਹਾ, ਮੈਂ ਸਭ ਨੂੰ ਤੰਗ ਕਰਦੇ ਪਏ ਆ ਤੇ ਇਹਨਾਂ ਨੇ ਮੈਨੂੰ ਉਠਾ ਕੇ ਥੱਪੜ ਮਾਰ, ਤੂੰ ਕਰਦਾ ਪਿਆ ਰਾਤੀ। ਫਿਰ ਪੂਰੀ ਦੁਨੀਆ ਕੀ ਕਰਦੀ ਪਈ ਰਾਤੀ, ਸਭ ਨੂੰ ਥੱਪੜ ਮਾਰ ਕੇ ਭਜਾਓ, ਠੀਕ ਹੈ। ਤੇ ਇਸ ਬੰਦੇ ਨੇ ਮੈਨੂੰ ਫਿਰ ਮੈਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫਿਰ ਮੈਨੂੰ ਮਾਰਿਆ ਪਿੱਟਿਆ, ਅੰਦਰ ਲੈ ਕੇ ਗਿਆ, ਹੱਥ ਕੜੀਆਂ ਪਾਈਆਂ, ਲਾਸ਼ਾਂ ਪਾਤੀਆਂ, ਸਿਰ ਤੇ ਬੂਟ ਮਾਰੇ, ਕਿੰਨਾ ਕੁਛ ਕੀਤਾ ਮੈਨੂੰ ਅੰਦਰ ਬਿਠਾ ਕੇ।
ਕੋਈ ਹੋਰ ਵੀ ਗੱਲਬਾਤ
ਹਾਂਜੀ ਸਰ, ਕਹਿੰਦਾ ਇੱਕ ਬੰਦਾ ਆਇਆ ਕੋਈ ਸਿਵਲ ਤੇ ਉਹਨੂੰ ਕਹਿੰਦਾ ਨਾ ਕਰਨਾ ਕੁਛ ਕਰਨਾ ਤੇ ਕਰ ਲੈ। ਇਹਦਾ ਕੀ ਮਤਲਬ ਹੋਇਆ?
ਇਹ
ਇਹ ਪੰਜਾਬ ਪੁਲਿਸ ਦੇ ਮੁਜਰਾ ਕਰਾਂਦੇ, ਦੂਜੀ ਇੱਕ ਦੂਜੇ ਦੀ ਹੈਲਪ ਕਰਾਉਂਦੇ ਪਏ ਜੇ।
ਇਹ ਉਹਨਾਂ ਵੱਲ
ਹਾਂਜੀ, ਉਹਨਾਂ ਵੱਲੋਂ, ਮੁਲਾਜ਼ਮ ਵੱਲੋਂ।
ਮੁਲਾਜ਼ਮਾਂ ਵੱਲੋਂ ਕਿਹਾ ਗਿਆ।
ਕੀ ਗੱਲਬਾਤ ਕੀ ਹੋਈ?
ਤੁਸੀਂ CCTV ਕੈਮਰੇ ਤੱਕ ਕੁਛ ਨਹੀਂ ਸਰ, ਮੈਂ ਆਇਆ, ਮੈਂ ਮਦਦ ਕਰਨ ਮੰਗਣ ਆਇਆ ਤੇ ਇਹਨਾਂ ਨੇ ਕਿਹਾ ਤੂੰ ਕਰਦਾ ਪਿਆ ਰਾਤੀ, ਇੱਕ ਮੂੰਹ ਤੇ ਚਪੇੜ ਮਾਰ ਕੇ ਕਹਿੰਦੇ।
ਤੁਹਾਡੇ ਵੱਲੋਂ ਕੋਈ ਗਲਤ ਗੱਲ ਕੀਤੀ ਸੀ ਉਹ ਪੁਲਿਸ ਮੁਲਾਜ਼ਮ ਦਾ? ਹਾਂ, ਬਟ ਉਹਨਾਂ ਦਾ ਕਹਿਣਾ ਕਿ ਮੁਲਾਜ਼ਮ ਨਾਲ ਤੁਸੀਂ ਗਲਤ ਬੋਲੇ ਹੋ।
ਮੈਂ ਕਿਹਾ ਆਹ ਕੀ ਮਤਲਬ? ਇਹਨਾਂ ਨੇ ਖੁਦ ਪੀਤੀ ਸੀ। ਤੇ CCTV ਕੈਮਰੇ ਦੇਖੋ, ਮੈਂ ਵੀਡੀਓ ਬਣਾਉਂਦਾ ਹੋਵਾਂਗਾ, ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ। ਸਾਰੀ ਵੀਡੀਓ ਕੈਮ ਸਰ ਮੈਂ ਪੀਤੀ ਕੀਤੀ ਹੁੰਦੀ ਤੇ ਮੇਰੀ ਮੈਡੀਕਲ ਦੋ, ਮੈਡੀਕਲ ਕਿਉਂ ਨਹੀਂ
ਕੋਈ ਡਰਿੰਕ ਵੀ ਕੀਤੀ ਸੀ ਤੁਸੀਂ?
ਤੁਸੀਂ ਇਕੱਲੇ ਸੀ ਜਾਂ ਹੋਰ ਵੀ ਤੁਹਾਡੇ ਨਾਲ ਕੋਈ ਹੈਗਾ ਸੀ?
ਬਣਾਇਆ? ਮੈਂ ਇਕੱਲਾ ਹੀ ਸੀ ਸਰ, ਤੇ ਇਕੱਲਾ ਵੇਖ ਕੇ ਇਹਨਾਂ ਨੇ ਪੈ ਗਏ ਮੈਨੂੰ।
ਇਹ ਕਿੰਨੇ ਜਣੇ ਸੀ?
ਇਹ ਤਿੰਨ ਚਾਰ ਜਾਣੇ, ਇੱਕ ਔਰ ਇੱਕ ਪੁਲਿਸ ਮੁਲਾਜ਼ਮ ਬਾਹਰ ਬੈਠੇ ਸੀ ਤੇ ਦੋ ਪੁਲਿਸ ਵਾਲੇ, ਇੱਕ ਸਰਦਾਰ ਜੀ ਆਜ ਅੰਦਰ ਬੈਠਾ ਆ।
ਤੇ ਕੁੱਟ ਕੇ ਤੁਹਾਨੂੰ ਛੱਡਤਾ ਉਹਨਾਂ ਨੇ?
ਕੁੱਟ ਕੇ ਸਵੇਰੇ 5-6 ਵਜੇ ਛੱਡਿਆ ਸਰ ਮੈਨੂੰ।
ਅੱਛਾ, ਕੀ ਕਹਿੰਦੇ ਜਾਓ?
ਹੁਣ ਕਹਿੰਦੇ ਜਾਓ, ਮਾਹੇ ਕੁੱਟ ਲਿਆ, ਤੇਰੇ ਬਰਥਡੇ ਗਿਫਟ ਮਿਲ ਗਿਆ ਤੈਨੂੰ, ਆਹ ਕਹਿੰਦੇ।
ਅੱਛਾ, ਤੁਹਾਡਾ ਬਰਥਡੇ ਸੀਗਾ?
ਮੇਰਾ ਅਗਲੇ ਦਿਨ ਕਹਿੰਦੇ ਵੀ ਤੇਰਾ ਬਰਥਡੇ, ਮੈਂ ਕਿਹਾ ਉਹਨਾਂ ਨੇ ਕਹਿੰਦੇ ਤੇਰਾ ਬਰਥਡੇ, ਮੈਂ ਕਿਹਾ ਮੇਰਾ ਬਰਥਡੇ ਤਾਂ ਹੈਗਾ ਨਹੀਂ, ਕਹਿੰਦੇ ਫਿਰ ਵੀ ਤੇਰਾ ਬਰਥਡੇ ਗਿਫਟ ਮਿਲ ਗਿਆ।
ਅੱਛਾ ਜੀ, ਤੁਹਾਨੂੰ ਲੱਗਦਾ ਨਹੀਂ ਤੁਹਾਡੇ ਨਾਲ ਧੱਕੇਸ਼ਾਹੀ ਹੋਈ ਹੈ?
ਇਹ ਕਿਹਦੇ ਵੱਲੋਂ?
ਬਹੁਤ ਧੱਕੇਸ਼ਾਹੀ ਹੋਈ ਸਰ। ਪੰਜਾਬ ਪੁਲਿਸ ਸਾਡੀ ਮਦਦ ਕਰਨ ਲਈ ਗਈ, ਸਾਨੂੰ ਕੁੱਟਣ ਲਈ ਗਈ ਆ। ਤੇ ਸਭ ਤੋਂ ਵੱਡੀ ਗਲਤੀ ਗੱਲ ਇਹ ਹੋਈ ਮੇਰੇ ਕੋਲ, ਇਹਨਾਂ ਕੋਲ ਮਦਦ ਮੰਗਣ ਆ ਗਿਆ ਥਾਣੇ ਤੇ।
ਹੁਣ ਮੰਗ ਕੀ ਕਰ?
ਮੇਰੀ ਮੰਗ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ।
ਉਧਰ ਇਸ ਮਾਮਲੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਆਖਰ ਉਹਨਾਂ ਨੇ ਨੌਜਵਾਨ ਨੂੰ ਲੈ ਕੇ ਕੀ ਖੁਲਾਸਾ ਕੀਤਾ, ਆਓ ਸੁਣਦੇ ਹਾਂ।
ਇਹ ਰਾਤ 3 ਵਜੇ ਆਇਆ ਮੁਲਾਜ਼ਮਾਂ ਤੋਂ, ਸ਼ਰਾਬ ਇਹਦੀ ਪੀਤੀ ਹੋਈ ਸੀ ਤੇ ਮੁਲਾਜ਼ਮ ਨੂੰ ਆ ਕੇ ਗਲਤ ਬੋਲਣ ਲੱਗ ਗਿਆ ਤੇ ਯਕਦਮ ਹੀ ਇਹ ਮੋਟਰਸਾਈਕਲ ਭਜਾਉਣ ਲੱਗਾ ਤੇ ਇਹਦਾ ਮੋਟਰਸਾਈਕਲ ਬੈਰੀਅਰ 'ਚ ਵੱਜਾ ਤੇ ਥੱਲੇ ਡਿੱਗ ਗਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ। ਤੇ ਮੁਲਾਜ਼ਮਾਂ ਕੋਲ ਇਹ ਗਲਤ ਬੋਲ ਕੇ ਜਦੋਂ ਜਾਣ ਲੱਗਾ ਤੇ ਫਿਰ ਕੈਮਰੇ 'ਚ ਵੀਡੀਓ ਬਣਾਉਣ ਲੱਗ ਪਿਆ ਤੇ ਮੁਲਾਜ਼ਮਾਂ ਨੂੰ ਵੀ ਉਲਟਾ ਬੋਲਣ ਲੱਗ ਗਿਆ।
ਸਰ, ਮੁਲਾਜ਼ਮ ਨਾਲ ਗਲਤ ਬੋਲਣ ਕਰਕੇ ਉੱਤੇ ਕੁੱਟਮਾਰ ਹੋਈ ਹੈ?
ਨਹੀਂ, ਕੁੱਟਮਾਰ ਨਹੀਂ ਕੀਤੀ ਕੋਈ ਵੀ, ਸਿਰਫ ਉਹ ਡਿੱਗਣ ਕਰਕੇ ਹੀ ਸੱਟ ਲੱਗੀ ਹੈ ਜੀ।
ਫਿਲਹਾਲ ਮਾਮਲਾ ਦੋਸ਼ ਅਤੇ ਜਵਾਬੀ ਦੋਸ਼ਾਂ ਦੇ ਵਿੱਚ ਫਸਿਆ ਹੋਇਆ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਮਾਮਲੇ ਦੀ ਜਾਂਚ ਕਰਦਾ ਜਾਂ ਨਹੀਂ ਅਤੇ ਸੱਚ ਕਿਵੇਂ ਸਾਹਮਣੇ ਆਉਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।